ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰੱਤੋਕੇ ਪਿੰਡ ਬਿਲਕੁਲ ਨਜ਼ਦੀਕ ਚੋਹਲਾ ਸਾਹਿਬ ਦੇ ਪੱਖੋਪੁਰਾ ਪਿੰਡ, ਘੜਕਾ, ਧੁੰਨ, ਰੂੜੀ ਵਾਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਓਨਰ ਸਰਦਾਰ ਭੁਪਿੰਦਰ ਸਿੰਘ ਭਿੰਦੇ ਵੀਰ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਤੇ ਜੇਕਰ ਬੈਕਗ੍ਰਾਉਂਡ ਦੀ ਗੱਲ ਕਰ ਲਈਏ ਤੇ ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਚੋਟੀਆਂ ਕਲਾਂ ਪਿੰਡ ਤੋਂ ਵੀਰ ਉਹਨਾਂ ਦੀ ਪਿੱਛੋਂ ਪਿਛੋਕੜ ਆ, ਬੈਕਗ੍ਰਾਉਂਡ ਆ, ਉੱਥੇ ਵੀ ਪਸ਼ੂ ਵਪਾਰ ਦਾ ਕਿੱਤਾ ਕਰਦੇ ਰਹੇ ਨੇ। ਤੇ ਤਕਰੀਬਨ ਇੱਥੇ ਮਾਝੇ ਦੀ ਧਰਤੀ ਤੇ ਜਿਹੜਾ 1.5-2 ਸਾਲ ਤੋਂ ਵੀਰ ਹੁਣੀ ਆਏ ਆ, ਤੇ ਜਦੋਂ ਦੇ ਆਏ ਆ ਤਕਰੀਬਨ ਇੱਥੇ ਵੀ 1.5-2 ਸਾਲ ਤੋਂ ਪਸ਼ੂ ਵਪਾਰ ਦਾ ਕਿੱਤਾ ਕਰਦੇ ਨੇ। ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਚੰਗੀਆਂ ਮੱਝਾਂ ਝੋਟੀਆਂ ਭਾਜੀ ਭੁਪਿੰਦਰ ਸਿੰਘ ਹੁਣੀ ਖਰੀਦਦਾਰੀ ਕਰਦੇ ਆ। ਸੋ ਚੰਗੇ ਪਸ਼ੂ ਖਰੀਦਦਾਰੀ ਕਰਦੇ ਆ ਤੇ ਚੰਗੇ ਲਿਆ ਕੇ ਸੇਲ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਕੁ ਦਿਖਾਉਣੇ ਆ। ਦੋ ਮੱਝਾਂ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ ਚੰਗੀਆਂ ਮੱਝਾਂ ਨੇ, ਚੰਗੇ ਦੁੱਧ ਰਿਕਾਰਡ ਵਾਲੀਆਂ ਨੇ। ਇੱਕ ਤਾਂ ਤਕਰੀਬਨ ਜਿਹੜੀ ਇਸ ਵਕਤ ਕੋਈ 13 14 13 14 ਕਿਲੋ ਦੁੱਧ ਤੇ ਚੱਲਣ ਡਈ ਆ, ਜਿਹੜੀ ਤੁਸੀਂ ਆ ਸਾਹਮਣੇ ਦੇਖ ਰਹੇ ਜੇ। ਇੱਕ ਇਧਰ ਵੱਛੀ ਕੋਈ 13 14 13 ਲੀਟਰ ਤੋਂ ਪਲੱਸ ਚੱਲਣ ਡਈ ਆ, ਬਿਲਕੁਲ ਤਾਜੀ ਸੱਜਰ ਸੂਈ ਆ। ਤੇ ਜਿਹੜੀ ਇਹ ਤੁਹਾਨੂੰ ਮੱਝ ਦਿਖਾਵਾਂਗੇ ਵੀ ਤਾਜੀ ਸੱਜਰ ਸੂਈ ਆ। ਇੱਕ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ, ਉਹ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪੰਜਾਬੀ ਦੇ ਵਿੱਚ ਵੀ ਹਾਥੀ ਸੰਧੂਰਿਆ, ਤੇ ਉਹ ਗੱਲਬਾਤ ਹੋਣੀ ਆ ਵੀ full heavy body weight, full ਵਜਨ ਲੋਡ ਦੇ ਵਿੱਚ ਇੱਕ ਤੁਹਾਨੂੰ ਆਪਾਂ ਝੋਟੀ ਦਿਖਾ ਦੇਵਾਂਗੇ। ਸੂਆ ਕਿੰਨਵਾਂ, ਦਿਨ ਕਿੰਨੇ ਹਜੇ ਦੇ ਬਾਕੀ ਆ, ਸੋ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਉਧਰ ਦੀ ਆ, ਠੀਕ ਆ ਜੀ। ਪਿੱਛੋਂ ਜੇਕਰ ਬੈਕਗ੍ਰਾਉਂਡ ਦੀ ਇਹਦੀ ਗੱਲ ਕਰ ਲਈਏ, ਹਰਿਆਣੇ ਜੀਂਦ ਤੋਂ ਇਹਦੀ ਬੈਕਗ੍ਰਾਉਂਡ ਆ ਇਸ ਮੈਂਹ ਦੀ, ਫੁੱਲ ਵਜਨ weight ਦੇ ਵਿੱਚ ਆ। ਸੋ ਜਿਹੜੇ ਮੇਰੇ ਭਰਾ ਨੇ ਸੁਖਾਲੇ ਚੰਗੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਅੱਗੇ ਚੰਗੇ ਪਸ਼ੂ ਦੀ ਭਾਲ ਦੇ ਵਿੱਚ ਹੋ ਤੁਸੀਂ, ਤੇ ਫੁੱਲ ਵਜਨ weight ਦੇ ਵਿੱਚ ਤੇ ਚੰਗੇ ਮਿਲਕ ਦੁੱਧ ਰਿਕਾਰਡ ਵਾਲੀ ਇਹ ਤੁਹਾਨੂੰ ਆਪਾਂ ਮੱਝ ਝੋਟੀ ਦਿਖਾਵਾਂਗੇ। ਬਹੁਤ ਖੂਬਸੂਰਤ ਵੱਡੀ ਹਾਈਟ ਕੱਦ ਬੁੱਤ ਵਿੱਚ ਆ। ਤਰੀਕ ਅੱਜ 10 ਮਾਰਚ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 2:30 3 ਵਜੇ ਦਾ। ਪੂਰੀ ਗੱਲਬਾਤ ਕਰਦੇ ਆ ਭਾਜੀ ਭੁਪਿੰਦਰ ਸਿੰਘ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਭੁਪਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਭਾਜੀ ਸਿਹਤਾਂ ਕਿਵੇਂ?
ਠੀਕ ਠਾਕ, ਵਧੀਆ, ਸੁਣਾਓ ਤੁਸੀਂ।
ਅੱਛਾ ਭੁਪਿੰਦਰ ਭਾਜੀ, ਜਿਵੇਂ ਤੁਸੀਂ ਦੱਸਿਆ ਸੀਗਾ ਵੀ ਪਿੱਛੋਂ ਬੈਕਗ੍ਰਾਉਂਡ ਆਪਣੀ ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਪਿੰਡ ਚੋਟੀਆਂ ਕਲਾਂ ਤੋਂ ਆ।
ਹਾਂਜੀ।
ਉੱਥੇ ਵੀ ਤਕਰੀਬਨ ਵੀ ਜੱਦੀ ਪੁਸ਼ਤੀ ਕੰਮ ਆਪਣੇ ਦਾਦੇ ਪੜਦਾਦੇ ਦੇ ਟਾਈਮ ਤੋਂ, ਹਨਾ ਜੀ?
ਹਾਂਜੀ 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 ਭਾਜੀ, ਤੀਜੀ ਪੀੜ੍ਹੀ ਐ ਕੀ।
ਠੀਕ ਹੈ ਜੀ।
ਵੀ ਪਹਿਲੋਂ ਦਾਦਾ ਜੀ, ਮੁੜ ਕੇ ਡੈਡੀ ਕਰਦਾ ਰਿਹਾ, ਮੁੜ ਕੇ ਫਿਰ ਅਸੀਂ।
ਠੀਕ ਹੈ ਜੀ।
ਹਾਂਜੀ।
ਬਾਕੀ ਫਿਰ ਤੁਸੀਂ ਵੀ ਇਸੇ ਲਾਈਨ ਦੇ ਵਿੱਚ ਹੀ ਪੈ ਗਏ, ਹਨਾ ਜੀ?
ਹਾਂਜੀ ਹਾਂਜੀ। ਅਸੀਂ ਤੇ ਛੋਟੇ ਛੋਟੇ ਬੱਚੇ ਜਦੋਂ ਦੇ ਨਾਲ ਹੀ ਮਾਲ ਰੱਖਦੇ ਰਹੇ ਘਰੇ ਵੀ, ਤੇ ਮਾਲ ਆਪਣਾ ਪਹਿਲੇ ਦਿਨ ਤੋਂ ਚੰਗਾ ਲੈਂਦੇ ਰਹੇ, ਸਾਰੇ ਭਾਈ ਜਾਣਦੇ ਹੀ ਏਰੀਏ ਦੇ ਵਿੱਚ।
ਆ ਚਲੋ ਇਸੇ ਤਰ੍ਹਾਂ ਇੱਕ ਹਾਂ ਜੀ। ਭਾਜੀ ਭੁਪਿੰਦਰ ਜੀ, ਅੱਜ ਤਕਰੀਬਨ ਜਿਵੇਂ ਆਪਾਂ ਇੱਧਰ ਦੀ ਗੱਲ ਕਰ ਲਈਏ, ਪਿੰਡ ਰਤੋਕੇ ਤੁਸੀਂ ਕੋਈ ਸਾਲ ਡੇਢ, ਡੇਢ ਦੋ ਸਾਲ ਤੋਂ ਇੱਥੇ, ਉਦੋਂ ਤੋਂ ਰੂਟੀਨ ਦੇ ਵਿੱਚ ਕੰਟੀਨਿਊਸ ਹੀ ਜਿਹੜਾ ਕੰਮ ਛੱਡਿਆ ਨਹੀਂ ਕਦੀ, ਹਨਾ?
ਹਾਂਜੀ, 2 ਸਾਲ ਹੋ ਗਏ ਆਇਆਂ ਨੂੰ ਇੱਥੇ। ਹਾਂਜੀ ਹਾਂਜੀ। ਨਹੀਂ ਜੀ, ਆਉਂਦੀਆਂ ਵਾਂਗੂ ਪੁਰਾਣੇ ਗਾਹਕ ਲੱਗੇ ਭਾਜੀ ਸਾਡੇ 15 15 20 20 ਸਾਲ ਦੇ ਪੁਰਾਣੇ ਜੁੜੇ ਘਰ ਜਿੱਥੇ ਮਾਲ ਜਾਂਦਾ।
ਹਾਂ ਆ ਬਿਲਕੁਲ ਬਿਲਕੁਲ।
ਹਾਂਜੀ
ਤੇ ਫਿਰ ਉਹੀ ਗੱਲਬਾਤ ਆ ਨਾ ਵੀ ਕੰਮ ਛੱਡਿਆ ਨਹੀਂ ਜਾਂਦਾ ਇੱਕ, ਕਿਉਂਕਿ ਇੱਕ ਚੇੜਕ ਸਟਾਰਟਿੰਗ ਤੋਂ ਲੱਗੀ ਹੁੰਦੀ ਆ।
ਹਾਂਜੀ।
ਤੇ ਅੱਜ ਭਾਜੀ ਭੁਪਿੰਦਰ ਸਿੰਘ ਜੀ, ਜਿਹੜੇ ਆਪਾਂ 3 ਨਗ ਸੇਲ ਕਰਦੇ ਪਏ ਆ ਤੇ ਇੱਕ ਆਪਣੇ ਕੋਲ ਚੰਗੀ ਖਾਸੀ ਮੱਝ ਆਈ ਆ।
ਇਹ ਭਾਜੀ ਆਪਣੀ ਉਧਰੋਂ ਇਹ ਰੋਹਤਕ ਜੀਂਦ ਦੇ ਵਿੱਚੋਂ ਮੇਰਾ ਦੋਸਤ ਆ ਤੇ ਉਹਦੀ ਭਤੀਜੀ ਕੋਲੋਂ ਆਈ ਹੈ।
ਠੀਕ ਆ ਜੀ।
ਖਾਸ ਘਰੋਂ ਫੁੱਲ ਗਾਰੰਟੀ ਵੀ ਇਹਦੀ ਵੀ ਕਹਿਣ ਨੂੰ ਭਾਵੇਂ 25 26 ਕਹੀਏ, ਇਹ 20 ਕਿਲੋ ਦੁੱਧ ਐ ਠੰਡਾ ਜ਼ਿਮੀਂਦਾਰ ਦੇ ਘਰੇ ਦਿੱਤਾ।
ਠੀਕ ਆ। ਹੂੰ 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 ਠੀਕ ਆ
ਵੀ ਹੁਣ ਐਰਕੀ ਤੀਜੇ ਸੂਏ ਸੂਣਾ ਤਾਂ ਜੇ 10 ਦਿਨ ਲੈ ਜੂਗੀ।
ਜੀ, 10 ਦਿਨ ਲੈ ਜੂ।
ਤੇ ਚਵਾਈ ਜਿਵੇਂ ਤੁਸੀਂ ਗਿਣੋ ਵੀ 2 ਦੀ ਮੋਟਰ ਵਾਲਾ ਕੰਮ ਹੀ ਹੈ।
ਠੀਕ ਆ ਜੀ,
ਚਵਾਈ ਖਣੋ ਵੀ ਬਹੁਤ ਚੰਗੀ ਚਵਾਈ ਦੀ।
ਠੀਕ ਆ। ਨਾਰਮਲੀ ਜਿਹੜੀ ਉਹਨਾਂ ਨੇ ਪਿਛਲੇ ਸੂਏ ਪਿਛਲੀ ਲੈਕਟੇਸ਼ਨ ਦੇ ਵਿੱਚ ਚਵਾਈ ਕੀਤੀ ਆ ਵੀ 20 ਕੁ ਲੀਟਰ ਚੋਂਦੇ ਰਹੇ ਆ।
20 ਕਿਲੋ। ਹਾਂਜੀ,
ਠੀਕ ਆ। ਲਓ ਵੀ 20 ਕਿਲੋ ਦੋਸਤੋ ਚਵਾਈ ਇਹਦੀ ਬੈਕਗ੍ਰਾਉਂਡ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਆ, ਪਿਛਲੇ ਦੂਜੇ ਸੂਬੇ ਦੇ ਵਿੱਚ ਦੁੱਧ ਚਵਾਇਆ, ਇਸ ਵਾਰ ਜਿਹੜਾ ਤੀਜਾ ਸੂਆ ਇਸ ਮੈਂਹ ਨੇ ਸੂਣਾ। ਫੁੱਲ ਹਾਈਟ ਲੈਂਥ ਹੈ। ਇੱਕ ਵਾਰੀ ਤੁਹਾਨੂੰ ਪੂਰੀ ਪ੍ਰੋਪਰ ਆਪਾਂ ਪਹਿਲਾਂ ਸਟਾਰਟਿੰਗ ਜਿਹੜੀ ਫੇਸ ਕੁਆਲਿਟੀ ਦਿਖਾ ਦਈਏ। ਗੋਲ ਸਿੰਗ, ਹਰਿਆਣੇ ਜੀਂਦ ਦੀ ਇਹ ਜੰਪ ਵਾਲਾ ਕਰਮਾਂ ਵਾਲੀ, ਉਧਰ ਦੀ ਜੰਮੀ ਪਲੀ ਆ।
ਇਹ ਤਾਂ ਭਾਜੀ ਜੇ ਕਿਸੇ ਨੇ ਵੀ ਜਿਹੜੇ ਇਹਦੇ ਸੀਵਨ ਰੱਖਿਆ ਉਹਦੀ ਡਿਟੇਲ ਲੈਣੀ ਤਾਂ ਆਪਾਂ ਸਾਰੀ ਦੇ ਸਕਦੇ ਹਾਂ, ਉਹਦੀ ਪ੍ਰੋਪਰ ਮਿਲ ਜੂ ਇਹਦੀ।
ਹਾਂਜੀ, ਪ੍ਰੋਪਰ ਮਿਲ ਜੂਗੀ ਹੈ। ਠੀਕ ਆ।
ਹਾਂਜੀ,
ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਇੱਕ ਵਾਰੀ ਮਾੜਾ ਜਿਹਾ ਤੋੜ ਕੇ ਦਿਖਾਉਣੇ ਆ ਵੀ ਸ਼ੈ ਕੀ ਆ। ਅਜੇ ਭਾਜੀ ਜੇਕਰ ਗਿਣਤੀ ਦੀ ਗੱਲ ਕਰੀਏ 10 ਤੋਂ 12 ਦਿਨ।
10 ਤੋਂ 12 ਦਿਨ ਲੈ ਜੂ। ਠੰਡੀ ਬਥੇਰੀ, ਭਾਵੇਂ ਮੂੰਹ ਚ ਐ ਹੱਥ ਪਾ ਲਈਏ।
ਲਓ ਵੀ ਠੀਕ ਆ ਜੀ। ਲਓ ਵੀ 10 ਤੋਂ 12 ਦਿਨ ਹਜੇ ਕਿਸਾਨ ਵੀਰੋ ਇਹਦੇ ਪੈਂਡਿੰਗ ਆ, ਹਜੇ ਪਏ ਆ ਸੂਣ ਦੇ। ਤੇ 20 ਕਿਲੋ ਦੀ ਭਾਜੀ ਭੁਪਿੰਦਰ ਸਿੰਘ ਹੋਣਾਂ ਨੇ ਸ਼ਹਿ ਦੀ ਦਿੱਤੀ ਆ ਵੀ ਜਿੱਥੋਂ ਵੀ ਆਈ ਆ ਤਕਰੀਬਨ ਖਿਲਾਰਿਓ ਵੀ
ਇੱਕ ਮਿੰਟ ਅਮਰਤ ਖਿਲਾਰੀ, ਐ ਨੀ ਵੀ ਜਿੱਥੇ ਜੀ ਕਰਦਾ ਉੱਥੇ ਖਿਲਾਰ ਲਗੇ, ਐ ਬਹਿ ਵੀ ਜਾਈਏ।
ਨਾ। ਲਓ ਜੀ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ ਮੇਰਾ ਵੀਰ। ਠੀਕ ਆ ਜੀ। ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਇੱਕ ਹਾਥੀ ਦਾ ਬੱਚਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਇੱਕ ਦੇ ਵਿੱਚ ਆ।
ਆਹ ਵੇਖੋ, ਕਰ ਲਓ
ਸੋ ਡਾਢੀ ਸੋਹਣੀ ਆ ਕਰਮਾਂ ਵਾਲੀ। ਠੀਕ ਆ ਜੀ। ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ ਸਾਰੇ ਭਰਾਵਾਂ ਨੂੰ। ਅੱਗੋਂ ਜਿਸ ਵੀਰ ਦੇ ਵੀ ਬਿਲਕੁਲ ਜਚੂਗੀ, ਪਸੰਦ ਆਊਗੀ, ਗੱਲਬਾਤ ਤੁਸੀਂ ਕਰਨੀ ਆ, ਜਿੱਦਾਂ ਮਰਜ਼ੀ ਗੱਲਬਾਤ ਕਰ ਲਿਓ।
ਜਿਵੇਂ ਮਰਜ਼ੀ।
ਤੇ ਇੱਕ ਵਾਰੀ ਕੋਈ ਨਹੀਂ ਆਪਾਂ ਤੋੜ ਤਾਰ ਕੇ ਤਸੱਲੀ ਨਾਲ ਦਿਖਾ ਦਈਏ, ਕੋਈ ਗੱਲ ਨਹੀਂ।
ਖਲੋਏ ਪੁੱਤ, ਖਲੋ।
ਆਹ ਲਓ ਜੀ। ਸੋ ਪਿੰਡੇ ਪੁੰਡੇ ਦੀ ਪੂਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਠੀਕ ਆ ਜੀ। ਤੇ ਫੁੱਲ ਵਜਨ ਵੇਟ ਦੇ ਵਿੱਚ ਭਾਰੀ ਸਰੀਰਕ ਬਣਤਰ ਦੀ ਆ, ਫੁੱਲ ਵਜਨ ਲੋਡ ਦੀ ਆ। ਸੋ ਪੁੱਠੇ ਦੀ ਗੱਲ ਕਰੀਏ ਤੇ ਦੋਸਤੋ ਥੱਬਿਆਂ ਦਾ ਹੀ ਪੁੱਠਾ ਕਰਮਾਂ ਵਾਲੀ ਨੂੰ, ਜਿਵੇਂ ਆਪਾਂ ਗੱਲ ਕਰਦੇ ਆ ਵੀ ਗੱਜ, ਠੀਕ ਆ ਜੀ, ਗੱਜ ਜਿੱਡੀ ਚੌੜੀ ਛਾਤੀ ਹੈ ਤੇ ਪਰ ਇਹਦਾ ਗੱਜ ਜਿੱਡਾ ਚੌੜਾ ਪੁੱਠਾ ਕਰਮਾਂ ਵਾਲੀ ਦੀ ਆ।
ਚੱਲ ਪੁੱਤ।
ਵੇਖੋ, ਆਹ ਦੇਖੋ ਜੀ।
ਸੰਗਲ ਦੀ ਲੱਗੀ ਆ ਨਾ, ਮੈਂ ਖਲਿਆਰੇ ਦਾ ਕਰਦੀ। ਇਹ ਖੁੱਲੀ ਫਿਰਦੀ ਆਈ ਭਾਜੀ।
ਠੀਕ ਆ ਜੀ, ਠੀਕ।
ਹਾਂਜੀ, ਚੱਲ ਚੱਲ ਚੱਲ, ਆ ਜਾ ਆ ਜਾ,
ਆਹ ਲਓ ਜੀ।
ਲਿਆ ਮਤ।
ਠੀਕ ਆ, ਬੰਦ ਹੋ ਜੀ। ਠੀਕ ਆ। ਸੋ ਬਾਕੀ ਪੁੱਠਾ ਪਾਠਾ ਕਿਸਾਨ ਵੀਰੋ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ full heavy body weight, full ਵਜਨ ਲੋਡ ਦੇ ਵਿੱਚ।
ਜੇ ਐਡੀ ਮੈਂਹ ਤਿਆਰ ਕਰੀਏ ਰਾਜ ਵੀਰੇ, ਤੈਨੂੰ ਪਤਾ ਖਰਚਾ ਕਿੰਨਾ ਖਾ ਜਾਂਦੀ।
ਬਿਲਕੁਲ ਜੀ ਬਿਲਕੁਲ। ਸੋ ਹਾੜੀ ਸਾਰੀ ਐਡਾ ਪਸ਼ੂ ਥੋੜਾ ਤਿਆਰ ਹੋ ਜਾਂਦਾ ਅੰਮ੍ਰਿਤ, ਹਨਾ?
ਹਾਂਜੀ ਹਾਂਜੀ।
ਸੋ ਚੰਗੀ ਜਿਹੜੀ ਦੋਸਤੋ ਇਹ ਮੱਝ ਪ੍ਰੋਪਰ ਤੁਸੀਂ ਦੇਖ ਲਈ ਆ, ਠੀਕ ਆ ਜੀ। ਹਾਈਟ ਲੈਂਥ ਦੀ ਤੁਸੀਂ ਚੈੱਕ ਕਰ ਲਈ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੀ ਸਾਈਡ ਤੋਂ ਫਿਰ ਲਾ ਕੇ ਉਹ ਆ ਥਣ ਦੇ ਬਾਅਦ ਦਿਖਾ ਦਿੰਦੇ ਆ, ਦੇਖੋ ਜੀ। ਠੀਕ ਹੈ ਜੀ। ਤੇ ਭਾਜੀ ਆਜੋ ਭੁਪਿੰਦਰ ਭਾਜੀ, ਇਹਦਾ ਕੀ ਮੁੱਲ, ਕੀ ਡਿਮਾਂਡ ਕਰਦੇ ਆ? ਚੰਗੀ ਆ ਮੈਂਹ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਬਸ ਹਜੇ ਦੇਣ ਦੇਣ ਅਗਰ ਹੀ ਲੈਂਦੀ ਆ।
ਮੁੱਲ ਤਾਂ ਭਾਜੀ ਜਿੰਨਾ ਮਰਜ਼ੀ ਕਰੀਏ, ਏਡੀ ਮੈਂਹ ਦਾ ਕੋਈ ਮੁੱਲ ਹੀ ਨਹੀਂ ਜੇ ਸਹੀ ਗਿਣੀਏ ਤਾਂ।
ਆ ਬਿਲਕੁਲ ਜੀ ਬਿਲਕੁਲ,
ਏਡੀ ਪਾਲਣ ਦਾ ਲਾ ਲਓ, ਪੀਪਿਆਂ ਦੇ ਪੀਪੇ ਘਿਓ ਦਿੱਤਾ, ਦੇਸੀ ਘਿਓ ਦਾ ਪੀਪਾ ਚਾਰਿਆ ਜੀ ਮੈਂ ਇਹਨੂੰ।
ਨਾ ਕੋਈ ਸ਼ੱਕ ਨਹੀਂ ਕਿ ਪਿੰਡਾਂ ਹੀ ਦੱਸਣ ਡਿਆ ਹੈ।
ਹਾਂਜੀ, ਐ ਮਾਰ ਕੇ ਹੱਥ ਤੇ ਐ ਖੁੱਭ ਜਾਂਦਾ ਵਿੱਚ।
ਹਾਂ, ਪਿੰਡਾਂ ਹੀ ਦੱਸਣ ਡਿਆ ਜੀ। ਬਾਕੀ
ਮੁੱਲ ਭਾਜੀ ਭਾਵੇਂ 3 ਕਰ ਲਈਏ, 3.25 ਕਰ ਲਈਏ, ਜੈਸ ਨੋ 2.5 ਦੀ ਮੈਂਹ ਦੇਣੀ ਆਪਾਂ, 2.5 ਦੀ ਜੈਸ ਨੋ ਜੀ।
ਬਿਟਾਈ ਦੀ। ਠੀਕ ਹੈ ਜੀ, ਠੀਕ ਆ। ਬਾਕੀ ਭਾਜੀ ਭੁਪਿੰਦਰ ਜੀ ਜਿਹੜੀ ਬੈਕਗ੍ਰਾਉਂਡ ਮੰਨ ਲਓ ਉਹ ਤਾਂ ਚਲੋ ਕਿਸੇ ਭਰਾ ਨੇ ਉਹ ਵੀ ਤੁਹਾਡੇ ਤੋਂ ਪੁੱਛਗਿੱਛ ਕਰ ਲਏ, ਬਾਕੀ ਟੀਕਾ ਕਿਹੜਾ ਰਖਾਇਆ ਉਹ ਵੀ ਪੁੱਛਗਿੱਛ ਕਰ ਲਏ।
ਉਹ ਸਭ ਕੁਝ ਡਿਟੇਲ ਦੇ ਦਾਂਗੇ ਆਪਾਂ, ਜੋ ਟੀਕਾ ਰੱਖਿਆ ਜੀ।
ਠੀਕ ਆ, ਠੀਕ ਆ। ਸੋ ਦੋਸਤੋ full heavy body weight, full ਵਜਨ ਲੋਡ। ਸੋ ਬਾਕੀ ਨਸਲ ਬਰੀਡ ਤੁਸੀਂ ਦੇਖ ਲਈ ਆ, ਮੋਰਾ ਬਰੀਡ ਦੀ ਜਿਹੜੀ ਦੋਸਤੋ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਬਹੁਤ ਸੋਹਣੇ ਢਾਂਚੇ ਦੀ ਆ, ਠੀਕ ਆ ਜੀ।
ਠੰਡੀ ਹੋ ਰਹੀ ਹੈ ਭਾਜੀ, ਭਾਵੇਂ ਐਂ ਬੈਠ ਗਏ ਥੱਲੇ, ਕੁਛ ਨੀ, ਜਿਵੇਂ ਮਰਜ਼ੀ।
ਆਹ ਦੇਖੋ, ਸੋ ਹੈ ਠੰਡੀ ਧੀਰੀ ਆ, ਸੀਲ ਸਲੱਗ। ਸੋ ਬਿਲਕੁਲ ਆਪਣੇ ਲਿਹਾਜੀ ਬੰਦਿਆਂ ਤੋਂ ਭਾਜੀ ਭੁਪਿੰਦਰ ਸਿੰਘ ਹੋਣਾਂ ਨੇ ਜਿਹੜੀ ਇਹ ਖਰੀਦਦਾਰੀ ਕੀਤੀ ਸੀਗੀ। ਬੈਕਗ੍ਰਾਉਂਡ ਇਹਦੀ ਤੁਹਾਨੂੰ ਆਪਾਂ ਫੇਰ ਦੱਸ ਦਿੰਦੇ ਆ ਵੀ ਉਧਰ ਦੀ ਆ, ਹਰਿਆਣੇ ਜੀਂਦ ਤੋਂ ਜਿਹੜੀ ਇਹਦੀ ਜੰਪਲ ਆ, ਠੀਕ ਆ ਜੀ। ਤੇ ਬਾਕੀ 20 ਕਿਲੋ ਦੀ ਮਾਲਕਣ ਆ। ਆਉਣ ਵਾਲਾ ਸਮਾਂ ਦੋਸਤੋ ਜਿਵੇਂ ਜਿਵੇਂ ਹਜੇ 12 ਤੋਂ 13, 12 13 ਦਿਨ ਹਜੇ ਦੇ ਸਮੇਂ ਬਿਲਕੁਲ, ਜੇਕਰ ਦਿਨਾਂ ਦੀ ਗੱਲ ਕਰ ਲਈਏ ਤੇ ਟਾਈਮ ਇਹਦਾ ਪਿਆ ਜੇ ਸੂਣ ਦਾ, ਉਸ ਅਕੋਰਡਿੰਗ ਜਿਹੜੀ ਕਾਫੀ ਥੱਲਿਓਂ ਚੰਗੀ ਖੁੱਲਣੀ ਆ। ਚੱਡੇ ਲੇਵੇ ਤੇ ਤੁਸੀਂ ਵੇਖ ਸਕਦੇ ਜੇ ਬਣਤਰ ਕਰਮ ਵਾਲੀ ਕਿੱਥੋਂ ਲੈ ਕੇ ਕਿੱਥੋਂ ਤੱਕ ਲਾਊਗੀ, ਉਹ ਸਮਾਂ ਦੱਸੂਗਾ। ਤਕਰੀਬਨ ਹਜੇ 12 13 ਦਿਨ ਚੰਗਾ ਖੁੱਲਾ ਸਮਾਂ ਪਿਆ, ਉਸ ਹਿਸਾਬ ਵੰਡ ਨਾਲ ਮੇਰਾ ਭਰਾ ਸੌਦਾ ਕਰ ਲਿਓ, ਭਾਵੇਂ ਡਿਮਾਂਡ 3 ਜਾਂ ਕੁਝ ਵੀ ਕਰਨੋਂ ਕਰਾ ਲਓ, ਠੀਕ ਆ ਜੀ। ਤੇ 2.5 ਲੱਖ ਦੀ ਜਿਹੜੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ, ਠੀਕ ਆ ਜੀ। ਤੀਜੇ ਸੂਬੇ ਦੇ ਵਿੱਚ ਇਹਨੇ ਸੂਣਾ ਕਰਮਾਂ ਵਾਲੀ ਨੇ। ਸੋ ਬਹੁਤ ਸੋਹਣੀ ਚੰਗੀ ਖੂਬਸੂਰਤ ਇਹ ਮੱਝ, ਸੋ ਸਾਰੇ ਭਰਾਵਾਂ ਨੂੰ ਪਸੰਦ ਆਊਗੀ। ਜਿਹੜੇ ਭਰਾ ਮੇਰੇ ਨੇ 20 ਲੀਟਰ ਜਾਂ 20 ਕਿਲੋ ਦੀ ਕੋਈ ਚੰਗੀ ਮਿਲਕਿੰਗ ਵਾਲੀ ਮੱਝ ਆਪਣੇ ਫਾਰਮ ਤੇ ਪਾਉਣੀ ਆ ਤੇ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਚੰਗੀ ਮੱਝ ਆ, ਸ਼ਾਹੀ ਸ਼ੂਈ ਮੱਝ ਦੀ ਬਹੁਤ ਜ਼ਿਆਦੀ ਹੈ, ਬਹੁਤ ਸੋਹਣਾ ਪਿੱਠ ਪੁੜਾ ਲੱਗਾ ਕਰਮਾਂ ਵਾਲੀ ਨੂੰ। ਇਸ ਤੋਂ ਬਾਅਦ ਭਾਜੀ ਭੁਪਿੰਦਰ ਸਿੰਘ ਜੀ ਇੱਧਰ ਆ ਜਾਈਏ ਤੇ ਆਪਣੇ ਕੋਲ ਜਿਹੜੀ ਇੱਕ ਆਹ ਮੱਝ ਖੜੀ ਹੈ ਜਿਹੜੀ ਸੂਈ ਆ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ ਜੀ?
ਹਾਂਜੀ ਭਾਜੀ, ਇਹਨੂੰ ਅੱਜ 12-13 ਦਿਨਾਂ ਦੀ ਸੂਈ ਹੈ ਭਾਜੀ।
12-13 ਦਿਨਾਂ ਦੀ।
ਹਾਂਜੀ, ਮਗਰ ਕੱਟਾ ਆ ਗਿਆ ਜੀ।
ਮਗਰ ਕੱਟਾ ਆ ਗਿਆ ਦੇ। ਇਸ ਵਕਤ ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ?
ਇਹ ਇਸ ਵਕਤ ਦੁੱਧ ਕਹਿ ਜੇ ਆਪਣੇ ਘਰੇ ਕਿਸੇ ਨੇ ਚੋਣਾ ਤੇ 14 14.5 ਕਿਲੋ, ਪਰ 13 ਕਿਲੋ ਦੀ ਗਾਰੰਟੀ ਹੈ।
ਹਾਂਜੀ ਹਾਂਜੀ, 13 ਕਿਲੋ ਦੀ।
ਹਾਂਜੀ
ਲਓ ਵੀ ਠੀਕ ਆ ਜੀ। ਇਸ ਵਕਤ ਦੋਸਤੋ ਜਿਹੜਾ ਦੁੱਧ 14 ਜਾਂ 14.5 ਹੀ ਆ, ਪਰ 13 ਕਿਲੋ ਦੀ ਜਿਹੜੀ ਗਰੰਟੀ ਤਸੱਲੀ ਆ, 13 ਕਿਲੋ ਦੀ ਗਰੰਟੀ ਤਸੱਲੀ ਤੇ।
ਹਾਂਜੀ, ਚੋਣ ਨੂੰ ਚੋਣ ਪੋਲੀ, ਛੋਟਾ ਜਿਹਾ ਬੱਚਾ ਚੋਲੇ ਭਾਵੇਂ, ਧਾਰ ਗੂਠੇ ਗੂਠੇ ਮੋਟੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਚਵਾਈ ਚੰਗੀ ਆ, ਠੀਕ ਆ ਜੀ। ਹੋਰ
ਚਵਾਈ ਬਹੁਤ ਚੰਗੀ। ਤੇ ਹੁਣ ਭਾਜੀ ਇਹ 12 ਵਜੇ ਦੀ ਵਿਹਲੀ ਕਰਕੇ ਮੈਂ ਲਿਆਂਦੀ ਏ, ਤੇ ਅਸੀਂ ਆਖਿਆ ਚੱਲ ਵੱਡੀ ਮੈਂਹ ਦੀ ਵੀਡੀਓ ਪਾਉਣੀ ਆ ਵੀ ਨਾਲ ਵਿਖਾ ਦਿੰਨੇ ਆ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਵੀ ਬਾਕੀ ਢਾਂਚਾ ਢੂੰਚਾ ਇਸ ਮੈਂਹ ਦਾ ਵੀ ਚੈੱਕ ਕਰੋ। ਉਹ ਤਾਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਤੇ ਬਹੁਤ ਵੱਡੀ ਮੱਝ ਆ, ਇਹ ਵੀ ਕਰਮਾਂ ਵਾਲੀ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਫਿਲਹਾਲ ਤੁਸੀਂ ਉਹਦੇ ਕੋਲ ਖੜੀ ਇੱਕ ਜੱਜਮੈਂਟ ਕਰ ਜਾਓਗੇ ਵੀ ਜਿਹਦੀ ਇਹਦੀ ਹਾਈਟ ਐ ਲੱਗੂਗਾ ਵੀ ਉਹ ਵੱਡੀ ਮੱਝ ਆ ਤੇ ਇਹ ਕਿਤੇ ਛੋਟੀ ਨਾ ਹੋਵੇ। ਹੈ ਇਹ ਵੀ ਕਰਮਾਂ ਵਾਲੀ ਚੰਗੀ ਆ, ਖਰੀ ਆ, ਦੁੱਧ ਦੱਧ ਵਾਲੇ ਪਾਸਿਓਂ ਇਹ ਵੀ ਚੰਗੀ ਆ। ਹੈ ਵੀ 15 14 ਸਿਰੀ ਆ ਕਰਮਾਂ ਵਾਲੀ, ਪਰ ਹੁਣ ਇਸ ਵਕਤ ਜਿਹੜਾ 13 ਕਿਲੋ ਦੁੱਧ ਬਿਲਕੁਲ ਗਰੰਟਡ ਜਿਹੜਾ ਇਹਦੇ ਥੱਲੇ ਹੈਗਾ। ਬਾਕੀ ਝੱਗ ਝੁੱਗ ਵਾਲਾ ਵਿਖਾ ਲਾ, ਬੇਸ਼ੱਕ 14 ਕੋਈ 14 ਤੋਂ ਪਲੱਸ ਹੀ ਕਰਦੀ ਆ। ਸੋ ਬਹੁਤ ਸੋਹਣੀ ਹਾਈਟ ਦੇ ਵਿੱਚ। ਸੂਆ ਇਹਦਾ ਵੀ ਤੀਜਾ ਹੀ ਆ ਜੀ।
ਤੀਜਾ ਸੂਆ ਭਾਜੀ।
ਲਓ ਵੀ ਸੂਆ ਇਹਦਾ ਵੀ ਕਰਮਾਂ ਵਾਲੀ ਦਾ ਤੀਜਾ ਹੀ ਆ, ਠੀਕ ਆ ਜੀ। ਸੋ ਨਾਲ ਦੀ ਨਾਲ ਹੋ ਸਕੇ ਤਾਂ ਆਪਾਂ ਤੁਹਾਨੂੰ ਚਵਾਈ ਜ਼ਰੂਰ ਇੱਕ ਵਾਰੀ ਧਾਰਾਂ ਧੁਰਾਂ ਦੇ ਵਿੱਚ ਆ। ਸੋ ਬਹੁਤ ਭਰਾ ਆਪਣੇ ਤਕਰੀਬਨ ਕੋਈ 15 14 15 14 ਲੀਟਰ ਵਾਲੀ ਮੱਝ ਲੱਭ ਰਹੇ ਹੁੰਦੇ ਆ ਤੇ ਬਿਲਕੁਲ ਤੁਹਾਡੇ ਬੱਤਰ ਦੇ ਵਿੱਚ ਆ ਜਾਊਗੀ, ਠੀਕ ਆ ਜੀ।
ਵਿਖਾਉਣੀਆਂ ਤਾਂ।
ਇੱਕ ਵਾਰੀ ਲੱਗ ਗਿਓ, ਮੈਂ ਤੁਹਾਨੂੰ ਇੱਧਰੋਂ ਥਣ ਤੁਹਾਨੂੰ ਵਿਖਾ ਦਈਏ। ਆਹ ਦੇਖੋ ਜੀ, ਬਿਲਕੁਲ ਇੱਕ ਸਾਰ ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ ਆ ਸਾਈਜ਼ ਵਿੱਚ। ਸੋ ਚੱਡੇ ਲੇਵੇ ਦੀ ਸਾਫ ਸੁਥਰੀ ਆ, ਗਾੜ ਕਰਮ ਵਾਲੀ ਆਪਾਂ ਇਹਨੂੰ ਕਹਿ ਸਕਦੇ ਆ ਵੀ ਬਿਲਕੁਲ ਧੁੰਨ ਤੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਲੇਵਾ ਬਿਲਕੁਲ ਜਿਵੇਂ ਸ਼ਾਮ ਦੀ ਬਿਲਕੁਲ ਚਵਾਈ, ਮਾਰਨਿੰਗ ਦੀ ਚਵਾਈ ਨਾਲ ਜਦੋਂ ਬਿਲਕੁਲ ਮੇਲ ਖਾ ਗਈ ਤੇ ਪਿੱਛੇ ਚੱਡਾ ਕੱਢਣ ਡਈ ਹੈ ਫੁੱਟ ਫੁੱਟ, ਠੀਕ ਆ ਜੀ। ਸੋ ਆਹ ਬੰਤਰ ਦੋਸਤੋ ਇਸ ਮੱਝ ਦੀ ਤੀਜਾ ਸੂਆ ਸੂਈ ਆ। ਤੇ ਇਹ ਭਾਜੀ ਭੁਪਿੰਦਰ ਜੀ ਅੱਜ ਤਕਰੀਬਨ ਕੋਈ 13 14 13 14 ਦੇ ਕੱਢਣ ਡਈ ਆ ਕਰਮ ਵਾਲੀ।
ਹਾਂਜੀ ਹਾਂਜੀ, 13 ਕਿਲੋ ਦੀ ਜੇ ਐ ਤੇ 13 ਕਿਲੋ ਜੇ ਘਰੇ ਮਿਲਣਾ ਤੇ 14 14.5 ਕਿਲੋ ਜਾਣ ਕੇ ਘਰੇ ਬਹਿ ਕੇ, ਜੇ ਦੂਰੋਂ ਨੇੜਿਓਂ ਬੰਦਾ ਆਊਗਾ ਆਪਣੇ ਕੋਲ ਰਹਿਣ ਦਾ ਫੁੱਲ ਪ੍ਰਬੰਧ, ਵੀ ਬੰਦਾ ਰਾਤ ਰਵੇ ਆਪਦੀ ਤਸੱਲੀ ਕਰੇ।
ਠੀਕ ਆ ਜੀ, ਠੀਕ ਹੈ ਜੀ, ਕਾ ਕਰੇ ਤਸੱਲੀ।
ਹਾਂਜੀ,
ਇਹ ਮੁੱਲ ਇਹਦਾ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਮੁੱਲ ਜਿੰਨਾ ਮਰਜ਼ੀ ਕਰ ਲਈਏ, ਭਾਵੇਂ 1.40 ਕਰ ਲਈਏ, 45, ਜੈਸ ਨੋ 30 ਦੀ ਮੈਂ ਦੇ ਦਾਂਗੇ।
30 ਦੀ।
ਹਾਂਜੀ,
ਲਓ ਵੀ 1,30,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ। ਡਿਮਾਂਡ ਦੋਸਤੋ 35 40 45 ਕੁਝ ਵੀ ਕਰਾ ਲਓ, 1,30 ਦੀ ਜਿਹੜੀ ਮੱਝ ਮਿਲ ਜੂਗੀ। ਸੋ ਦੁੱਧ ਚੰਗਾ ਇਸ ਮੱਝ ਥੱਲੇ ਤਕਰੀਬਨ ਮੇਰਾ ਭਰਾ ਕੋਈ ਅੱਗੇ ਚੰਗੀ ਸੇਵਾ ਕਰਦਾ ਰਿਹਾ ਤੇ 15 14 15 14 ਲੀਟਰ ਨਾਰਮਲ, ਠੀਕ ਆ ਜੀ।
ਐ ਆਰਾਮ ਨਾਲ ਚੋਵੇ। ਹਾਂਜੀ,
ਅੱਜ 13 ਕਿਲੋ ਪੂਰਾ ਗਰੰਟੀ ਤਸੱਲੀ ਨਾਲ ਆਪਣਾ ਮਿਣ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਮਗਰ ਕੱਟਾ, ਬਹੁਤ ਸੋਹਣੀ ਮੱਝ ਆ, ਚੰਗੀ ਬਿਲਕੁਲ ਸਿੰਗੀ ਸੁੰਗੀ ਦੀ ਆ, ਬਾਕੀ ਬਣਤਰ ਬਾਡੀ ਚੰਗੀ ਆ। ਇਧਰ ਇੱਕ ਹਾਂਜੀ
ਖਾਣ ਪੀਣ ਨੂੰ ਜੋ ਮਰਜ਼ੀ ਪਾਓ ਇਹਨੂੰ, ਤਿਆਰ ਹੋਊ।
ਵਿਚਾਰੂ ਆ ਪੂਰੀ, ਠੀਕ ਹੈ ਜੀ।
ਹਾਂਜੀ, ਖਾਂਦੀ ਪੀਂਦੀ ਸਭ।
ਲਓ ਵੀ ਇੱਧਰ ਇੱਕ ਵਹਿੜ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਤਾਜ਼ੀ ਸੂਈ ਹੈ ਤੇ ਇਹਨੂੰ ਅੱਜ ਭਾਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਇੱਕ ਹਫਤਾ ਹੋ ਗਿਆ ਸੂਈ ਨੂੰ ਭਾਜੀ, ਹਫਤਾ ਲਾ ਲਓ, 7 ਦਿਨ ਲਾ ਲਓ ਜਾਂ 8 ਲਾ ਲਓ, ਵੱਛੀ ਜੇ ਮਗਰ।
ਹਫਤਾ ਕੁ ਹੋ ਗਿਆ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਇੱਕ ਹਫਤਾ ਕੋਈ 8-7 ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਹੈ ਦੂਜੇ ਕੁ ਸੂਏ ਹੀ ਇਹ, ਦੂਜਾ ਸੂਆ।
ਇਹ ਦੂਜੇ ਸੂਏ ਭਾਜੀ। ਹਾਂਜੀ,
ਲਓ ਵੀ ਥਣ ਤੁਹਾਨੂੰ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ, ਠੀਕ ਆ ਜੀ। ਉਹ ਮੁੱਠੀ ਮੁੱਠੀ ਥਣ ਆ, ਦੋਹਰਾ ਥਣ ਲੱਗਾ, ਠੀਕ ਆ।
ਐ ਭਾਵੇਂ ਬਹਿ ਜਾਓ, ਠੰਡੀ ਸੀਲ ਸਾਊ।
ਆਹ ਦੇਖੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਸੋਹਣਾ ਥਣ ਆ।
ਜਿੱਡਾ ਮੋਟਾ ਥਣ ਜੇ ਓਡੀ ਮੋਟੀ ਧਾਰ ਜੀ।
ਅੱਛਾ ਜੀ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਆਪਾਂ ਕਹਿ ਸਕਦੇ ਵੀ ਉਂਗਲ ਜਿੱਡੀ, ਗੂਠੇ ਜਿੱਡੀ ਮੋਟੀ ਧਾਰ ਆ।
ਹਾਂਜੀ।
ਬਹੁਤ ਸੋਹਣਾ ਰੰਗ ਪ੍ਰਿੰਟ, ਬਹੁਤ ਸੋਹਣਾ ਵੱਛੀ ਦਾ, ਡੱਬੀ ਵੈੜ ਆ, ਮਗਰ ਵੱਛੀ ਆ, ਵੱਛੀ ਆਪ ਆ ਤੇ ਮਗਰ ਵੀ ਵੱਛੀ ਆ, ਠੀਕ ਆ। ਤੇ ਦੁੱਧ ਇਸ ਵਕਤ 13 ਕਿ 14 ਜੀ?
ਤੇ ਬਖਾਲਾ 15 ਕਿਲੋ ਦਾ ਹੋਊਗਾ ਦੁੱਧ, 13 ਲਾ ਲਓ ਜਾਂ 14 ਲਾ ਲਓ।
ਠੀਕ ਹੈ ਜੀ।
ਬਖਾਲਾ 15 ਦਾ, 16 ਵੀ ਹੋਊਗਾ।
ਠੀਕ ਹੈ।
ਹਾਂਜੀ।
ਲਓ ਵੀ ਬਖਾਲਾ ਜਿਵੇਂ ਆਪਾਂ ਦੇਖ ਰਹੇ ਹਾਂ ਚੱਡੇ ਲੇਵੇ ਦੀ ਬਣਤਰ, ਇੱਕ ਜੱਜਮੈਂਟ ਕਰੋਗੇ ਤੁਸੀਂ 15 ਭਾਵੇਂ 14, 15 15 ਤੋਂ ਪਲੱਸ ਹੀ ਕਰਦੀ ਆ। ਤੇ ਫਿਲਹਾਲ 13 ਕਿਲੋ ਮੇਰਾ ਵੀਰ ਮੰਨ ਕੇ ਕੋਈ ਸੌਦਾ ਕਰ ਲਵੇ। ਵੱਛੀ ਨੂੰ ਅਜੇ ਸੂਈ ਨੂੰ ਦਿਨ ਥੋੜੇ ਹੋਏ ਆ, ਠੀਕ ਆ। ਅੰਮ੍ਰਿਤ ਵੀਰੇ, ਅੱਗੋਂ ਇੱਕ ਵਾਰੀ ਗੇੜਾ ਹੋਰ ਕਢਾ ਲਿਆ ਉੱਥੋਂ ਦੀ ਮੋੜ ਦੇ ਇੱਕ ਵਾਰੀ। ਆਹ ਦੇਖੋ ਜੀ, ਬਿਲਕੁਲ ਫਿਕਸ ਚੱਡਾ ਲੇਵਾ, ਠੀਕ ਆ ਜੀ, ਕੰਪੈਕਟ ਅਡਰ ਦੇ ਵਿੱਚ ਆ। ਤੇ ਥਣ ਬਹੁਤ।
ਫਿਰ ਠੰਡੀ ਬੜੀ ਜੇ ਭਾਜੀ।
ਅੱਛਾ ਜੀ।
ਠੰਡੀ ਐ ਬਰਫ ਵਰਗੀ, ਜਿਵੇਂ ਮਰਜ਼ੀ ਕੋਈ ਬਾਲਟੀ ਰੱਖ ਕੇ ਚੋਵੇ, ਲੱਤ ਨਹੀਂ ਜੇ ਲਾਉਂਦੀ।
ਠੀਕ ਹੈ ਜੀ। ਲਓ ਵੀ ਵੱਛੀ ਬਹੁਤ ਸੋਹਣੀ ਹੈ, ਬਹੁਤ ਪਿਆਰੀ ਵੈੜ ਆ, ਠੀਕ ਆ ਜੀ।
ਜਿਹੜਾ ਬੱਚਾ ਉਹ ਵੀ ਬੜਾ ਚੰਗਾ ਜੇ ਮਗਰ।
ਹਾਂ, ਮਗਰ ਵੱਛੀ ਵੀ ਚੰਗੀ ਆ ਗਈ ਆ। ਲਓ ਵੀ ਬਹੁਤ ਪਿਆਰੀ ਵੈੜ ਆ, ਠੀਕ ਆ ਜੀ। ਸੋ ਥਣਾਂ ਨਾਲ ਵੈੜਾਂ ਨੇ, ਬਾਕੀ ਵੈੜਾਂ ਦੇ ਥਣ ਨਾਰਮਲੀ ਆਪਾਂ ਜੇ ਛੋਟਾ ਹੋਵੇ ਤੇ ਕੋਈ ਮੁੱਲ ਨਹੀਂ ਹੁੰਦਾਗਾ ਪਸ਼ੂ ਦਾ, ਠੀਕ ਆ ਜੀ। ਬਾਕੀ ਚੰਗੀ ਵੱਛੀ ਆ, ਥਣ ਦੋਹਰਾ ਲੱਗਾ ਕਰਮਾਂ ਵਾਲੀ ਨੂੰ। ਸੋ ਚਵਾਈ ਚਬੂਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਇਹ ਭਾਜੀ ਭੁਪਿੰਦਰ ਸਿੰਘ ਜੀ, ਕਿੰਨੇ ਦੀ ਦੇ ਰਹੇ ਆ ਵੈੜ ਅੱਜ ਆਪਾਂ?
ਇਹ ਭਾਜੀ ਮੁੱਲ ਭਾਵੇਂ 60 ਕਰਾ ਲਓ, ਭਾਵੇਂ 65 ਕਰਾ ਲਓ, ਜੈਸ ਨੋ 56,000 ਦੀ ਦਵਾਂਗੇ।
56 ਦੀ?
ਹਾਂਜੀ।
ਠੀਕ ਹੈ ਜੀ। ਐਨ ਕਸਰਾਂ ਕੁਸਰਾਂ ਕੱਢ ਕੇ।
ਹਾਂਜੀ, 56,000 ਦੀ। ਉਹ ਤਾਂ 65 65 ਮੰਗੀ ਜਾਂਦੇ ਇਹੋ ਜਿਹੀਆਂ ਵਹਿੜਾਂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਬੱਚਾ ਵੀ ਮਗਰ ਪੂਰਾ ਟੌਪ ਦਾ ਜੇ ਬੱਚੀ।
ਆ ਚੰਗੀ ਵੱਛੀ ਆ ਗਈ ਹੈ।
ਹਾਂਜੀ। ਤੇ
ਲਓ ਵੀ ਠੀਕ ਆ। ਸੋ ਐਂਡ ਤੋਂ ਐਂਡ 56,000 ਦੀ ਹੈ ਜੀ।
ਹਾਂਜੀ।
ਲਓ ਵੀ 56,000 ਦੀ ਇਹ ਵੱਛੀ ਮਿਲ ਜੂਗੀ ਅੱਜ, ਠੀਕ ਆ। ਬਾਕੀ ਥਣਾਂ ਦੀ ਤੁਸੀਂ ਇੱਕ ਵਾਰੀ ਫੇਰ ਮਾੜੀ ਜਿਹੀ ਝਾਤ ਮਾਰੋ, ਬਹੁਤ ਵਧੀਆ। ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਇੱਕ ਵਾਰੀ ਪੂਰੀ ਤਸੱਲੀ ਨਾਲ ਵੀਡੀਓ ਜ਼ਰੂਰ ਦੇਖਿਆ ਜਾਵੇ।
ਪਾਣੀ ਪਾਇਆ
ਲਓ ਵੀ ਠੀਕ ਆ ਜੀ। ਸੋ ਮਗਰ ਵੱਛੀ ਆ, ਜੋੜੀ ਇਹ ਵੀ ਚੰਗੀ ਆ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਈ ਆ ਜੀ, ਬਹੁਤ ਖੂਬਸੂਰਤ ਆ, ਠੀਕ ਆ ਜੀ। 13 14 14 15 ਸਰੀ ਮੱਝ ਆ, ਹੁਣ 13 ਕਿਲੋ ਦੁੱਧ ਮੇਰਾ ਭਰਾ ਨਾਪ ਤੋਲ ਕੇ ਆਪਣੀ ਤਸੱਲੀ ਕਰਕੇ ਲੈ ਜਿਆ ਜੀ। ਤੇ ਇੱਕ ਬਹੁਤ ਖੂਬਸੂਰਤ ਜਿਹੜਾ ਇੱਧਰ ਤੁਹਾਨੂੰ ਆਪਾਂ ਨਗੀਨਾ ਦਿਖਾਇਆ ਮੋਹਰਾ ਬਰੀਡ ਦੇ ਵਿੱਚ, ਸੋ ਫੁੱਲ ਹੈਵੀ ਬਾਡੀ weight ਦੇ ਵਿੱਚ ਇਹ ਮੱਝ, ਸੋ ਕਾਫੀ ਵੀਰਾਂ ਨੂੰ ਪਸੰਦ ਆਊਗੀ। ਤੇ ਦੁੱਧ ਦੀ ਸ਼ੈਦੀ ਵੀ ਤੁਹਾਨੂੰ ਦੇ ਦਿੱਤੀ ਹੈ ਵੀ ਤਕਰੀਬਨ ਜਿੰਨੇ ਪਿਛਲੇ ਸੂਏ ਦੀ ਚਵਾਈ ਹੋਈ ਆ, ਉਸ ਅਕੋਰਡਿੰਗ ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ, ਠੀਕ ਆ ਜੀ। ਸੋ ਚੰਗੀ ਚੋਣ ਚਵਾ ਦੀ ਨਿਕਲੂ ਕਰਮਾਂ ਵਾਲੀ, ਬਾਕੀ ਤਿੱਪਣ ਤੋਂ ਪਤਾ ਲੱਗ ਜਾਊਗਾ ਵੀ ਪਸ਼ੂ ਦੀ ਚਵਾਈ ਕਿਹੋ ਜਿਹੀ ਹੋਊਗੀ, ਠੀਕ ਆ। ਸੋ ਇਹ ਅੱਜ ਐਨੀਮਲ ਨੇ ਭਾਜੀ ਭੁਪਿੰਦਰ ਸਿੰਘ ਹੋਣਾਂ ਦੇ ਕੋਲ ਪਿੰਡ ਰੱਤੋਕੇ, ਚੋਹਲਾ ਸਾਹਿਬ ਬਿਲਕੁਲ ਲਾਗੇ ਆ। ਤੇ ਬਾਕੀ ਮੇਰਾ ਵੀਰ ਵਿਜ਼ਿਟ ਕਿਸੇ ਭਰਾ ਨੇ ਕਰਨੀ ਹੈ ਤੇ ਹਰੀਕੇ ਪੱਤਨ ਤੋਂ, ਜੇਕਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਕੋਈ ਵੀਰ, ਹਰੀਕੇ ਪੱਤਨ ਤੋਂ ਵੀ ਤੁਸੀਂ ਵਿਜ਼ਿਟ ਕਰ ਜਾਓਗੇ, ਚੋਹਲਾ ਸਾਹਿਬ ਆਓਗੇ ਤੇ ਚੋਹਲਾ ਸਾਹਿਬ ਤੋਂ ਸਿੱਧੀ ਸੜਕ ਆਉਂਦੀ ਇੱਕ ਪਿੰਡ ਰੱਤੋਕੇ ਨੂੰ, ਠੀਕ ਹੈ ਜੀ। ਤੇ ਤਰਨ ਤਾਰਨ ਤੋਂ ਵੀ ਕਿਸੇ ਭਰਾ ਨੇ ਆਉਣਾ ਤੇ ਨੌਸ਼ਹਿਰੇ ਪੰਨੂਆਂ ਤੋਂ ਅੱਗੋਂ ਸਰਹਾਲੀ, ਸਰਹਾਲੀ ਤੋਂ ਸਿੱਧੀ ਸੜਕ ਜਿਹੜੀ ਚੋਹਲਾ ਸਾਹਿਬ ਤੇ ਚੋਹਲੇ ਸਾਹਿਬ ਤੋਂ ਪਿੰਡ ਰੱਤੋਕੇ ਤੁਸੀਂ ਵਿਜ਼ਿਟ ਕਰ ਜਾਓਗੇ।
ਭਾਜੀ ਭੁਪਿੰਦਰ ਸਿੰਘ ਜੀ, ਹੋਰ ਕੋਈ ਗੱਲਬਾਤ ਕਿਸੇ ਭੈਣ ਭਰਾਵਾਂ ਨਾਲ ਸ਼ੇਅਰ ਕਰਨੀ ਹੋਵੇ?
ਬਸ ਠੀਕ। ਇਹ ਭਾਜੀ ਇੰਜ ਸੇ ਵੀ ਇਹ ਜਿਹੜੀਆਂ ਦੋ ਸੂਈਆਂ ਉਹਨਾਂ ਦੀ ਆਪਦੀ ਤਸੱਲੀ ਕਰੇ, ਜੇ ਘੱਟ ਦਿਖੇ ਤੇ ਆਉਣ ਜਾਣ ਦਾ ਖਰਚਾ ਦਵਾਂਗੇ।
ਆਹ ਠੀਕ ਹੈ ਭਾਜੀ, ਠੀਕ ਆ।
ਹਾਂਜੀ।
ਲਓ ਵੀ ਭਾਜੀ ਭੁਪਿੰਦਰ ਸਿੰਘ ਉਹਨਾਂ ਦਾ ਕਹਿਣ ਦਾ ਮਤਲਬ ਆ ਵੀ ਜਿਹੜੇ ਪਸ਼ੂ ਚਵਾਈ ਤੇ ਚੱਲ ਰਹੇ ਆ, ਚੋਣ ਦੇ ਵਿੱਚ ਕੋਈ ਲੀਟਰ, ਕੋਈ 1.5 ਲੀਟਰ, ਕੋਈ 2 ਲੀਟਰ ਦਾ ਫਰਕ ਵੀ ਕਿਤੇ ਭਰਾ ਨੂੰ ਨਜ਼ਰ ਆਏ ਤੇ ਖਰਚਾ ਅਸੀਂ ਆਉਣ ਜਾਣ ਦਾ ਦੇ ਦਿਆਂਗੇ। ਤੇ ਜਿਹੜੇ ਭਰਾ ਨੇ ਬਿਲਕੁਲ ਇਸ ਮੱਝ ਤੇ ਆਉਣਾ, ਠੀਕ ਆ ਜੀ, ਜਿਹੜੀ ਇਹ ਆਪਾਂ 2.5 ਲੱਖ ਭਾਜੀ ਉਹਨਾਂ ਨੇ ਮੁੱਲ ਕੀਤਾ, ਠੀਕ ਆ ਜੀ, ਲੈਣ ਦੇਣ ਵਾਲਾ। ਬਾਕੀ ਕੋਈ ਪਾਰਟੀ ਕੋਈ ਭਰਾ ਆਣ ਕੇ ਬਹਿੰਦਾ ਮੌਕੇ ਤੇ, ਜਿੱਥੇ ਕਿ ਕਿਸੇ ਵੀਰ ਦਾ ਤਾਲਮੇਲ ਬਹਿੰਦਾ, ਠੀਕ ਆ ਜੀ, ਕੋਈ ਖਰੀਦਦਾਰੀ ਕਰਨ ਵਾਸਤੇ ਆ ਰਿਹਾ ਤੇ 20 ਕਿਲੋ ਵਾਲੀ ਮੱਝ ਨੂੰ ਹੱਥ ਪਾਉਣਾ ਚਾਹੁੰਦੇ ਹੋ ਤੁਸੀਂ, ਜਿੱਥੋਂ ਤੱਕ ਵੀ ਹੋ ਸਕਦੀ ਹੈ ਬੈਕਗ੍ਰਾਉਂਡ ਇਹਦੀ ਤੁਸੀਂ ਪੁੱਛਗਿੱਛ ਕਰ ਸਕਦੇ ਜੇ, ਕਿਹੜਾ ਟੀਕਾ, ਕਿਹੜਾ ਸੀਮਨ ਤੇ ਪਿਛਲੇ ਸੂਬੇ ਜਿਹੜਾ ਵਾਕਈ ਜਿਹੜਾ ਦੁੱਧ ਇਹਨੇ ਕਿੰਨਾ ਚਵਾਇਆ, ਉਹ ਮੇਰਾ ਭਰਾ ਜਿੱਦਾਂ ਵੀ ਤਸੱਲੀ ਕਰਨੀ ਚਾਹੁੰਦਾ ਉਹ ਕੀ ਕਰ ਸਕਦਾ। ਸੋ ਚੰਗੀ ਮੱਝ ਆ, ਟਿੱਪ ਤਪਾ ਕੇ ਆਪਣੀ ਤਸੱਲੀ ਕਰ ਲਿਓ, ਭਾਰ ਪਿੱਛੇ ਤੋਂ ਰਹਿਤ ਆ, ਬਾਕੀ ਚੰਗੇ ਐਨੀਮਲ ਆ, ਚੰਗੇ ਪਸ਼ੂ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।